ਹੋ PBB Balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਮੈਂ ਉੱਪਰ ਕੈਪਸ਼ਨ ਦੇ ਵਿੱਚ ਇੱਕ ਚੀਜ਼ ਲਿਖੀ ਹੋਣੀ, ਤੁਸੀਂ ਪੜ੍ਹ ਵੀ ਲਈ ਹੋਣੀ, ਤੁਸੀਂ ਪੜ੍ਹ ਵੀ ਲਿਓ। ਮੈਂ ਉਹਦੇ 'ਚ ਇਹ ਚੀਜ਼ ਦੇ ਵਿੱਚ ਇੱਧਰਲੇ ਪਿੰਡ ਜਿਹੜੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਪੈਂਦੇ ਆ, ਬਲਾਚੌਰ ਤੋਂ ਥੋੜ੍ਹੇ ਜਿਹੇ ਹਟਵੇਂ, ਜਿਹੜੇ ਕਿ ਦੌਲਤਪੁਰ ਹੋ ਗਿਆ, ਕਿਸ਼ਨਪੁਰਾ ਹੋ ਗਿਆ, ਉਹਦੇ ਵਿੱਚ ਪਿੰਡਾਂ ਦੇ ਵਿੱਚ ਹੋਰ ਨਾਮ ਬਹੁਤ ਐਡ ਕੀਤੇ ਹੋਏ ਆ, ਤੁਸੀਂ ਦੇਖ ਵੀ ਲਿਓ। ਤੇ ਉਹ ਪਿੰਡਾਂ ਦੇ ਵਿੱਚ ਕੱਲ੍ਹ ਨੂੰ ਆਪਣੇ ਭਰਾ ਨੇ ਕਿਸੇ ਨੇ ਪੋਸਟ ਕੀਤੀ ਸੀ, ਸਾਡੇ ਅਰੋੜਾ ਪੀਪੀ ਵੀਰ ਨੇ, ਤੇ ਉਹਦੇ 'ਚ ਉਹਦੇ ਨੰਬਰ ਵੀ ਸ਼ੇਅਰ ਕਰ ਦਿੱਤੇ ਵੀ ਪਸ਼ੂਆਂ ਨੂੰ ਚਾਰੇ ਦੀ ਗੱਲ ਕੀਤੀ ਸੀਗੀ ਕਿ ਪਸ਼ੂਆਂ ਨੂੰ ਚਾਰਾ ਕਿਸੇ ਭਰਾ ਨੇ ਪਾਣਾ ਆ ਤੇ ਉਹਦੇ 'ਚ ਕਿਸੇ ਨੇ ਸੇਵਾ ਕਰਨੀ ਆ ਤਾਂ ਉਹ ਉਸ ਨੰਬਰ ਤੇ ਸੰਪਰਕ ਵੀ ਕਰ ਸਕਦਾ ਹੈ ਤੇ ਗੱਲਬਾਤ ਕਰਕੇ ਉਹਨਾਂ ਨੂੰ ਆਪਣੇ ਜੇ ਕਿਸੇ ਨੇ ਸੇਵਾ ਪਾਣੀ ਤਾਂ ਸੇਵਾ ਪਾ ਸਕਦਾ ਆ। ਉਹ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਵੀ ਇਦਾਂ ਦੀਆਂ ਹੜ੍ਹਾਂ ਦੇ ਮੁਕਾਬਲੇ ਦੇ ਵਿੱਚ ਜਾਂ ਮੀਂਹਾਂ ਦੇ ਮੁਕਾਬਲੇ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਾਂ ਪਸ਼ੂਆਂ ਨੂੰ ਹੁੰਦੀਆਂ ਤਾਂ ਸਾਡਾ ਪੰਜਾਬ ਪਹਿਲੇ ਨੰਬਰ ਤੇ ਖੜਾ ਹੁੰਦਾ ਹੀ ਆ ਹਰ ਵਾਰ। ਸੋ ਤੁਸੀਂ ਤੁਹਾਡੀ ਚਰਨਾਂ 'ਚ ਤੁਹਾਡੇ ਬੇਨਤੀ ਸੀ, ਇੱਕ ਕੈਪਸ਼ਨ ਦੇ ਵਿੱਚ ਜਿਹੜਾ ਨੰਬਰ ਆਪਾਂ ਮੈਂਸ਼ਨ ਕੀਤਾ ਜਾਂ ਜਿਹੜੀ ਚੀਜ਼ ਲਿਖੀ ਹੋਈ ਆ ਉਹਨੂੰ ਧਿਆਨ ਨਾਲ ਚੱਜ ਨਾਲ ਪੜ੍ਹ ਲਿਓ। ਪੜ੍ਹ ਕੇ ਤੁਸੀਂ ਉਸ ਨੰਬਰ ਤੇ ਆਪਣੀ ਸੇਵਾ ਜੇ ਕਿਸੇ ਨੇ ਕਰਨੀ ਤਾਂ ਸੇਵਾ ਕਰ ਸਕਦਾ। ਅੱਜ ਅਸੀਂ ਨਵਾਂ ਸ਼ਹਿਰ ਵਿੱਚ ਖੜੇ ਹਾਂ, ਜਿੱਥੇ ਮੀਂਹ ਬਹੁਤ ਹੀ ਜ਼ਿਆਦਾ ਲੱਗ ਰਿਹਾ, ਬਹੁਤ ਜ਼ਿਆਦਾ ਮੀਂਹ ਜਿਹਨੂੰ ਕਹਿ ਦਈਏ। ਤੇ ਮੀਂਹਾਂ ਦੇ ਆਲੇ ਮੌਸਮਾਂ ਦੇ ਵਿੱਚ ਆ ਥੋੜੇ ਦਿਨਾਂ ਦੇ ਵਿੱਚ ਮੀਂਹ ਜ਼ਿਆਦਾ ਲੱਗਣੇ ਸ਼ੁਰੂ ਹੋਏ ਆ, ਜਿੱਥੇ ਹੜ੍ਹਾਂ ਦੇ ਕਾਰਨ ਬਹੁਤ ਹੀ ਪਰਿਵਾਰ ਜਿਨ੍ਹਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਉਹਨਾਂ ਲਈ ਜਿਹੜੇ ਜਿਹੜੇ ਭਰਾ ਉੱਥੇ ਜਾਂਦੇ ਆ ਉਹਨਾਂ ਦਾ ਬਹੁਤ ਜ਼ਿਆਦਾ ਸਾਰਿਆਂ ਦਾ ਧੰਨਵਾਦ ਆ। ਸੋ ਐਦਾਂ ਦੇ ਮੌਕਿਆਂ ਦੇ ਵਿੱਚ ਤੁਹਾਡੀ ਇੱਕ ਇਤਲਾਹ ਹੁੰਦੀ, ਤੁਹਾਡੀ ਜ਼ਰੂਰਤ ਹੁੰਦੀ ਆ ਹਰ ਇੱਕ ਉਸ ਇਨਸਾਨ ਨੂੰ ਵੀ ਜਿਹਨੂੰ ਜ਼ਰੂਰਤਮੰਦ ਨੂੰ ਜ਼ਰੂਰਤ ਮਿਲ ਸਕੇ, ਤਾਂ ਕਿ ਵੀ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਜਾਂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਸੋ ਇਸ ਕਰਕੇ ਮੈਂ ਜਿਹੜੀ ਕੈਪਸ਼ਨ ਦੇ ਵਿੱਚ ਜਿਹੜੀ ਚੀਜ਼ ਪਾਈ ਆ, ਤੁਸੀਂ ਉਹਨੂੰ ਪੜ੍ਹ ਕੇ ਉਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ, ਕੱਲ੍ਹ ਨੂੰ 1 ਤਰੀਕ ਆ, 9ਵਾਂ ਮਹੀਨਾ ਆ 2025, ਤੇ ਜਿਹਨੇ ਪਸ਼ੂਆਂ ਨੂੰ ਚਾਰਾ ਪਾਣਾ ਉਹ ਨੰਬਰ ਤੇ ਸੰਪਰਕ ਕਰਕੇ ਸੇਵਾ ਪਾ ਸਕਦਾ ਹੈ ਮੇਰਾ ਭਰਾ। ਸੇਵਾ ਕਰਕੇ ਸਾਰਾ ਕੁਝ ਜਾਣ ਕੇ ਉਹਨਾਂ ਕੰਟੈਕਟ ਦੇ ਵਿੱਚ ਭਰਾ ਨਾਲ ਸੰਪਰਕ ਕਰ ਲਿਓ। ਇਹ ਸਾਡੇ ਅਰੋੜਾ ਪੀਪੀ ਜੀ ਵੀਰ ਨੇ, ਉਹਨੇ ਪੋਸਟ ਨੂੰ, ਉਹਨੂੰ ਇੱਕ ਕੈਪਸ਼ਨ ਨੂੰ ਸ਼ੇਅਰ ਕੀਤਾ ਸੀ, ਤਾਂ ਜਿਹੜੀ ਮੈਂ ਉਹ ਫੇਸਬੁੱਕ ਦੇ ਉੱਪਰ ਪਾ ਦਿੱਤੀ ਆ। ਸੋ ਸਾਰੇ ਜਣੇ ਇੱਦਾਂ ਹੀ ਜੁੜੇ ਰਹੋ PBB Balachaur ਦੇ ਚੈਨਲ ਨੂੰ। ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ ਨਵੀਂ ਅਪਡੇਟ ਦਿੰਦਾ ਰਹੂੰਗਾ। ਬਹੁਤ ਮੀਂਹਾਂ ਦੇ ਜਿਹੜੇ ਮੌਸਮ ਆ, ਇਹਨਾਂ ਵਿੱਚ ਬੱਚਿਆਂ ਦਾ ਖਿਆਲ ਜ਼ਿਆਦਾ ਰੱਖੋ, ਤੇ ਤਾਂ ਕਿ ਜਿੱਦਾਂ ਹੁਣ ਮੀਂਹ ਜ਼ਿਆਦਾ ਪੈਂਦੇ ਆ, ਪਿੰਡਾਂ ਦੇ ਵਿੱਚ ਖੱਡਾਂ ਆਉਂਦੀਆਂ ਜ਼ਿਆਦਾ ਕਰਕੇ, ਸੋ ਸ਼ਹਿਰਾਂ ਦੇ ਵਿੱਚ ਜਿਹੜੇ ਕੀ ਆ ਪੁਲ ਵੀ ਕਈਆਂ ਪਾਸਿਆਂ ਦੇ ਉੱਪਰ ਖੋਲ੍ਹੇ ਗਏ ਆ। ਸੋ ਮੈਂ ਚਾਹੁੰਦਾ, ਪਰਮਾਤਮਾ ਅੱਗੇ ਦੁਆ ਕਰਦਾ ਵੀ ਕਦੇ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਇਦਾਂ ਦਾ, ਵੀ ਜਿਹਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਅਸੀਂ ਘਰਾਂ ਦੇ ਵਿੱਚ ਸਾਰੇ ਬੰਦੇ ਸੇਫ ਆ, ਪਰ ਜਿਹੜੇ ਤੁਹਾਡੇ ਤੋਂ ਛੋਟੇ ਲੈਵਲ ਤੇ ਤੁਸੀਂ ਇੱਕ ਵਾਰ ਖੜ੍ਹ ਕੇ ਦੇਖਿਓ ਬਾਈ ਜੀ, ਪਤਾ ਫੇਰ ਲੱਗਦਾ ਵੀ ਹਾਂ ਕਿਹੜੇ ਭਾਅ ਵਿਕਦੀ ਆ ਜ਼ਿੰਦਗੀ। ਸੋ ਇਸ ਕਰਕੇ ਹਰੇਕ ਦੀ ਜੇ ਕਿੱਥੇ ਮਦਦ ਕਰਨ ਦੀ ਲੋੜ ਪੈਂਦੀ ਆ ਤਾਂ ਤੁਸੀਂ ਪਹਿਲੇ ਨੰਬਰ ਤੇ, ਪਹਿਲਾਂ ਵੀ ਪੰਜਾਬ ਹਰ ਵੇਲੇ ਨੱਠ ਕੇ ਪਿਆ ਆ ਹੁਣ ਤੱਕ ਮਦਦ ਕੰਮਾਂ ਦੇ ਵਿੱਚ, ਜਿੱਥੇ ਕਿਸੇ ਨੂੰ ਲੋੜ ਪੈਂਦੀ ਆ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਆ। ਸੋ ਐਦੇ ਪਿਆਰ ਕਰਦੇ ਰਹੋ ਜੀ pb20balachaur ਦੇ ਚੈਨਲ ਨੂੰ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਨੁਕਸਾਨ ਕਿਤੇ ਹੋਇਆ ਤਾਂ ਨਹੀਂ। ਵਾਹਿਗੁਰੂ ਦੀ ਤੰਦਰੁਸਤੀ ਬਖਸ਼ੇ। ਆਪਣੇ ਆਪਣੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ pb20balachaur ਦੇ ਚੈਨਲ ਨੂੰ ਪਿਆਰ ਕਰਨ ਲਈ।